ਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਅੱਜ ਦੇ ਵਲੌਗ ਦੇ ਵਿੱਚ ਸਵਾਗਤ ਆ। ਮੈਂ ਤੁਹਾਡਾ Gurpreet ਸਿੰਘ ਵਲੌਗ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਕਰਨ ਲੱਗੇ ਸੀਗੇ ਸਫਾਈ ਪੁਲ ਦੀ, ਛੋਟੇ ਪੁਲ ਦੀ। ਤੁਹਾਨੂੰ ਦਿਖਾਵਾਂਗੇ, ਉੱਥੇ ਵੀ ਕਲਿੱਪ ਲਵਾਂਗੇ ਇੱਕ ਦੋ। ਤੇ ਅੱਜ ਆਉਣਾ ਹੈਗਾ ਨਗਰ ਕੀਰਤਨ, ਜਿਹੜਾ ਅਨੰਦਪੁਰ ਸਾਹਿਬ ਤੋਂ ਤੁਰਿਆ ਹੋਇਆ, ਉਹ ਜਾਣਾ ਮਹਿਤੀਆਣਾ ਸਾਹਿਬ। ਤੇ ਆਪਣੇ ਅੱਜ ਲੋ ਜੀ ਬਾਈ, ਆਪਾਂ ਚੱਲ ਪਏ ਸੀਗੇ ਸਫਾਈ ਕਰਨ। ਤੇ ਮਿੱਟੀ ਮੁੱਟੀ ਹੁੰਦੀ ਆ ਪੁਲਾਂ ਦੇ ਆਲੇ ਦੁਆਲੇ, ਉਹ ਸਫਾਈ ਕਰਨੀ ਆ। ਤੇ ਕਹੀ ਆਪਾਂ ਚੱਕ ਲਈ ਵੀਰੇ, ਕਹੀ ਆਪਾਂ ਚੱਕ ਲਈ। ਤੇ ਹੁਣ ਲੱਗੇ ਆ ਸਫਾਈ ਕਰਨ ਪੁਲ ਦੀ, ਤੇ ਤੁਹਾਨੂੰ ਦਿਖਾਉਂਦੇ ਆ, ਆਜੋ ਬਣੇ ਰਹੋ ਬਲੌਗ ਨਾਲ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰਾ ਭਰਾ ਹੁਣ ਆਇਆ, ਮੈਂ ਪਹਿਲਾਂ ਕਲਿੱਪ ਲੈ ਚੁੱਕਿਆ ਵੀਡੀਓ 'ਚ। ਆਜੋ ਹੁਣ ਆਪਾਂ ਤੁਹਾਨੂੰ ਸੇਵਾ ਕਰਦੇ ਦਿਖਾਈਏ। ਆਜੋ ਜੀ। ਹਾਂਜੀ, ਹੁਣ ਦੱਸੋ ਕੀ ਕਹਿੰਦੇ ਜੀ?
ਬਾਈ, ਰਾਤ ਤੱਕ ਕੰਡਾ ਨਿਕਲਦੇ ਨਿਕਲਦੇ ਬਚ ਗਏ।
ਹਾਂ।
ਰੁੜ੍ਹ ਚੱਲੇ ਸੀ।
ਬਚਾ ਰਹਿ ਗਿਆ।
ਬਚਾ ਰਹਿ ਗਿਆ ਮਹਾਰਾਜ ਦੀ
ਗੱਲ ਪਤਾ ਆ ਬਾਈ, ਸੇਵਾ ਕਰਨੀ ਕਰਤੀ ਆਪਾਂ ਸ਼ੁਰੂ। ਤੇ ਅੱਜ ਨਗਰ ਕੀਰਤਨ ਆਉਣਾ ਗੁਰਦੁਆਰਾ ਸੋਮਾਸਰ ਸਾਹਿਬ, ਪਾਤਸ਼ਾਹੀ 10ਵੀਂ, ਪਿੰਡ ਟਿੱਬਾ, ਜ਼ਿਲ੍ਹਾ ਲੁਧਿਆਣਾ। ਲਓ ਜੀ, ਕਾਰ ਸੇਵਾ ਸ੍ਰੀ ਹਜੂਰ ਸਾਹਿਬ ਵਾਲਿਆਂ ਤੋਂ। ਤੇ ਹੁਣ ਆਪਾਂ ਕਰਦੇ ਹਾਂ ਸਫਾਈ, ਵਲੌਗ ਬਣਾਵਾਂਗੇ ਥੋੜ੍ਹੀ ਜਿਹੀ ਰੁਕ ਕੇ। ਚਲੋ ਠੀਕ ਹੈ ਜੀ। ਕੰਮ ਆਪਣਾ ਚੱਲਦਾ ਮਾਰੋ ਮਾਰ ਕਹੀ ਨਾਲ। ਤੇ ਅੱਗੇ ਆਪਾਂ ਲੱਗਦੇ ਹੁੰਦੇ ਆ 5 ਕੁ ਵਜੇ, ਅੱਜ ਲੱਗੇ ਆਪਾਂ 7 ਵਜੇ ਤੇ ਆਪਾਂ ਹੋ ਗਏ ਸੀ ਲੇਟ। ਤੇ ਜਿਹੜੇ ਮਾਮਾ ਜੀ ਤੇ ਜੱਸੀ ਵੀਰਾ ਤੇ ਜੱਸੀ ਵੀਰੇ ਦਾ ਛੋਟਾ ਮੁੰਡਾ, ਸਾਰੇ ਜਾਣੇ ਖੜ੍ਹੇ ਨੇ ਤੇ ਸੇਵਾ ਕਰਦੇ ਨੇ ਸਾਰੇ ਜਾਣੇ। ਛੋਕਰਾ ਹੁਣ ਆਇਆ, ਉਹ ਵੀ ਕਰਨ ਲਾਇਆ ਹੋਇਆ ਆਪਾਂ। ਚਲੋ ਜੀ, ਮਿਲਦੇ ਆ ਤੁਹਾਨੂੰ। ਆਹ ਦੇਖੋ ਧੁੰਦ ਧੁੰਦ ਕਿੰਨੀ ਪਈ ਹੋਈ ਅੱਜ। ਚਲੋ ਠੀਕ ਆ ਜੀ। ਲਸ਼ਕਾ ਤਾ ਆਪਾਂ ਮੋਟਰਸਾਈਕਲ ਪੂਰਾ, ਮਾਰਦਾ ਚਮਕਾਂ। ਤੇ ਪਰਸੋਂ ਨੂੰ ਆਪਾਂ ਇਹ ਤੇ ਜਾਣਾ ਸ਼੍ਰੀ ਫਤਿਹਗੜ੍ਹ ਸਾਹਿਬ, ਮੱਥਾ ਟੇਕ ਕੇ ਆਉਣਾ ਵਾ। ਅੱਗੇ ਤਾਂ ਅਨੰਦਪੁਰ ਸਾਹਿਬ ਵੀ ਜਾਂਦੇ ਹੁੰਦੇ ਨਵੇਂ ਸਾਲ ਵਾਲੇ ਦਿਨ, ਪਰ ਐਤਕੀਂ ਆਪਾਂ ਫਤਿਹਗੜ੍ਹ ਸਾਹਿਬ ਵੀ ਜਾਣਾ। ਚਲੋ ਠੀਕ ਆ ਜੀ, ਆਪਾਂ ਮਿਲਦੇ ਤੁਹਾਨੂੰ, ਜੇ ਕਿਤੇ ਹੋਰ ਗਏ ਆਪਾਂ ਉੱਥੇ ਵੀ ਦੇਖਾਂਗੇ। ਲੋ ਜੀ ਬਾਈ, ਆਪਾਂ ਆ ਗਏ ਸੀਗੇ ਘਰੇ, ਉੱਥੋਂ ਸਫਾਈ ਕਰਕੇ ਪੁਲ ਤੋਂ ਸਾਰੀ ਨਗਰ ਕੀਰਤਨ ਦੀ। ਤੇ ਹੁਣ ਆਪਾਂ ਚੱਲੇ ਸੀਗੇ ਗੁਰਦੁਆਰਾ ਸਾਹਿਬ ਮੱਥਾ ਟੇਕਣ, ਤੇ ਨਾਲੇ ਸੇਵਾ ਕਰਾਂਗੇ ਉੱਥੇ, ਨਾਲੇ ਇੱਕ ਦੋ ਕਲਿੱਪਾਂ ਲਵਾਂਗੇ, ਸਾਰੀਆਂ ਤੁਹਾਨੂੰ ਦਿਖਾਵਾਂਗੇ। ਤੇ ਨਿਸ਼ਾਨ ਸਾਹਿਬ ਆਪਾਂ ਧੋਤਾ, ਤੇ 1 ਤਰੀਕ ਨੂੰ ਜਾਣਾ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ, ਠੀਕ ਹੈ ਜੀ। ਤੇ ਹੁਣ ਆਪਾਂ ਚੱਲੇ ਸੀਗੇ, ਆਪਣਾ ਕਾਲਾ ਘੋੜਾ ਆਪਾਂ ਧੋਤਾ, ਹੁਣ ਇਹਨੂੰ ਲੈ ਕੇ ਚੱਲਦੇ ਆਂ। ਚਲੋ ਜੀ, ਮਿਲਦੇ ਆਂ ਆਪਾਂ ਨੂੰ ਬਾਅਦ 'ਚ। ਆਪਾਂ ਪਹੁੰਚ ਗਏ ਸੀਗੇ ਗੁਰਦੁਆਰਾ ਸਾਹਿਬ ਸੋਮਾਸਰ, ਪਾਤਸ਼ਾਹੀ ਦਸਵੀਂ, ਪਿੰਡ ਟਿੱਬਾ। ਤੇ ਅੱਜ ਆਉਣਾ ਆਪਣੇ ਨਗਰ ਕੀਰਤਨ, ਜਿਹੜਾ ਅਨੰਦਪੁਰ ਸਾਹਿਬ ਤੋਂ ਤੁਰਿਆ ਹੋਇਆ, ਮਹਿਤੀਆਣਾ ਸਾਹਿਬ ਜਾ ਕੇ ਸਮਾਪਤੀ ਹੋਣੀ ਉਹਦੀ। ਤੇ ਉਹ ਵੱਡਾ ਨਗਰ ਕੀਰਤਨ ਆ ਰਿਹਾ, ਬਸ ਉਹਦੀ ਉਡੀਕ 'ਚ ਬਹੁਤ ਜ਼ਿਆਦਾ ਸੰਗਤ ਆਈ ਹੋਈ ਆ, ਇਕੱਠ ਵੀ ਬਹੁਤ ਜ਼ਿਆਦਾ ਵਾ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ, ਦਿਖਾਉਂਦੇ ਆ ਅਗਲੀ ਕਲਿੱਪ ਫਿਰ।
ਲੋ ਜੀ, ਆ ਗੱਡੀਆਂ ਨੇ ਨਗਰ ਕੀਰਤਨ ਦੇ ਨਾਲ ਨਾਲ ਆਉਂਦੀਆਂ ਨੇ ਜਿਹੜੀਆਂ। ਹੁਣ ਜ਼ੂਮ ਕਰਕੇ ਆਹ ਥਾਰ ਗੱਡੀ ਆਈ ਹੈ ਜਿਹੜੀ ਨਗਰ ਕੀਰਤਨ ਦੇ ਮੂਹਰੇ ਮੂਹਰੇ ਆਉਂਦੀਆਂ ਨੇ।
ਪੂਰੀ ਟੀਮ ਆਈ ਆ, ਬਾਕੀ ਤਾਂ ਇਹ ਬਹੁਤ ਪਿੱਛੇ ਆ।
ਉਹ ਇਹਨਾਂ ਦੀ ਬਣਾਉਣੀ ਜ਼ਰੂਰੀ ਆ।
ਅੱਛਾ।
ਮੇਨ ਨੇ।
ਬਾਬਾ ਜੀ।
ਆਓ ਜੀ, ਮਹਾਰਾਜ ਜੀ ਆਇਆਂ ਨੂੰ। ਧੰਨ ਭਾਗ।
ਸਾਈਡ ਤੇ ਹੋ ਜਾਓ ਭਾਈ। ਕੀਰਤਨ ਆ ਗਿਆ ਬਾਬੇ ਉਹ। ਲੋ ਜੀ, ਨਗਰ ਕੀਰਤਨ ਪਹੁੰਚ ਗਿਆ ਆਪਣੇ ਕੋਲੇ, ਜਿਹੜਾ ਅਨੰਦਪੁਰ ਸਾਹਿਬ ਤੋਂ ਚੱਲਦਾ ਹੁੰਦਾ ਵਾ, ਤੇ ਆਪਣੇ ਕੋਲੇ ਪਹੁੰਚ ਚੁੱਕਿਆ ਵਾ। ਇਹ ਤੋਂ ਬਾਅਦ ਨਾਲ ਨਾਲ ਦਿਖਾਵਾਂਗੇ ਆਪਾਂ ਕੀ ਕੀ ਕਰਦੇ ਆ।
ਸਾਈਡ ਤੇ ਹੋ ਜਾਓ ਸੰਗਤ, ਸਾਈਡ ਤੇ ਲੈ ਜਾਓ, ਲੈ ਜਾਓ। ਇੱਧਰ ਨੂੰ ਹੋ ਜਾ। ਸਹੀ ਗੱਲ ਆ, ਭਰੋਸਾ ਕੋਈ ਨਹੀਂ। ਜੇ ਬਾਈ ਇਹ ਦੂਸਰਾ ਵੀ ਮਾੜਾ ਵਾ।
ਉੱਪਰ ਵੈਸੇ ਹੀ ਪੱਕਾ ਗਿਆਨੀ ਉੱਪਰ।
ਮੈਂ ਉਹ ਦੇਖਿਆ ਸੀ ਬਾਬਾ ਬੀਬੀ ਚੰਦ ਵਾਲਿਆਂ ਦਾ ਜਿਹੜਾ ਹੈਗਾ ਨਾ ਹਾਂ, ਉਹ ਸਿਰ ਤੇ ਸਿਰ ਬੰਨੋ।
ਹਾਂ, ਉਹ ਦੇਖੋ ਮਾਰਾ ਹੋਇਆ।
ਇੱਕ ਵਾਰ ਸਾਹਮਣੇ ਹੋ ਗਿਆ ਸੀਗਾ।
ਹਾਂ,
ਉਹ 8-9 ਦਿਨ ਲਾ ਗਿਆ ਸੀ।
ਉਹ ਭਾਈ ਟੇਢਾ ਕਿਉਂ ਹੋਈ ਜਾਂਦਾ ਹੈ? ਮੈਂ ਤੇਰੇ ਵੇਲੇ ਕਹਿੰਦਾ, ਮੈਂ ਇਹ ਟੇਢਾ ਕਿਉਂ ਹੋਈ ਜਾਂਦਾ?
ਇਹ ਥੋੜੀ ਜਿਹੀ ਪਾਉਣ ਨੂੰ ਮਿੰਟ ਲਾਉਣਾ ਇਹਨੇ, ਥੋੜੀ ਜਿਹੀ ਬਣਾਉਣ ਨੂੰ ਮਿੰਟ ਲਾਉਣਾ ਇਹਨੇ। ਘੋੜੇ ਵੱਧ ਨੇ ਹਨਾ ਸਰਪੰਚ, ਘੋੜੇ ਵੱਧ। ਸਾਈਡ ਤੇ ਹੋ ਜਾਓ ਜੀ, ਸਾਈਡ ਤੇ। ਰਾਹ ਛੱਡ ਕੇ, ਰਾਹ ਛੱਡ ਦੋ ਜੀ, ਰਾਹ ਛੱਡ ਦੋ ਜੀ। ਇੱਧਰ ਹੋ ਜਾ। ਵਾਹਿਗੁਰੂ ਸਤਿਨਾਮ। ਮਹਾਰਾਜ ਦਾ ਘੋੜਾ। ਪਿੱਛੇ ਹੋ ਜਾਓ ਵਾਹਿਗੁਰੂ।
ਉਹ ਸੋਢੀ ਪਾਤਸ਼ਾਹ ਕਲਗੀਆਂ ਵਾਲਾ ਬਿਪਤਾ ਦਾ ਰਾਹੀ ਬਣਿਆ। ਸੋਢੀ ਪਾਤਸ਼ਾਹ ਕਲਗੀਆਂ
ਆਪਾਂ ਅੰਦਰ ਚੱਲੀਏ।
ਚਲੋ ਜੀ ਚਲੋ।
ਬਿਪਤਾ ਦਾ ਰਾਹੀ ਬਣਿਆ।
ਸੋਢੀ ਪਾਤਸ਼ਾਹ
ਇੱਥੇ ਖੜੀ।
ਵਾਲਾ ਬਿਪਤਾ ਦਾ ਰਾਹੀ ਬਣਿਆ। ਸੋਢੀ ਪਾਤਸ਼ਾਹ ਕਲਗੀਆਂ ਬਿਪਤਾ ਦਾ ਰਾਹੀ ਬਣਿਆ।
ਵਾਲਾ
ਕਦੇ ਵੇਖੀ ਨਾ ਮੁਸੀਬਤ ਜਹਾਨ ਜਿਹੜੀ ਦਸ਼ਮੇਸ਼ ਤੇ ਬਣੀ। ਕਦੇ ਵੇਖੀ ਨਾ ਮੁਸੀਬਤ ਜਹਾਨ ਜਿਹੜੀ ਦਸ਼ਮੇਸ਼ ਤੇ ਬਣੀ।
ਸਾਈਡ ਤੇ ਹੋ ਜਾਓ ਸੰਗਤੋ, ਸਾਈਡ ਤੇ ਹੋ ਜਾਓ ਜੀ।
ਕੀੜੀ ਬਹਿਲੋਲਪੁਰ ਹੁੰਦੇ ਹੋਏ ਤੇ ਝਾੜਾਂ ਵਿੱਚ ਮਿਲੇ ਗੁਰੂ ਇੱਕ ਦਰਵੇਸ਼। ਉਹ ਰਾਜਿਆ ਰੱਬ ਨੂੰ ਆਇਆ ਨਾ ਤਰਸ ਕੋਈ।
ਮਾੜਾ ਜਿਹਾ ਇਹਨੂੰ ਕਰ ਲਓ, ਲੱਤ ਤਾਂ ਨਹੀਂ ਮਾਰੂ।
ਬਈ ਕਿੰਨੇ ਦੁੱਖ ਦਿੱਤੇ ਮੇਰੇ ਗੁਰੂ ਦਸ਼ਮੇਸ਼ ਨੂੰ। ਸੋਢੀ ਪਾਤਸ਼ਾਹ ਕਲਗੀਆਂ ਵਾਲਾ ਉਹ ਬਿਪਤਾ ਦਾ ਰਾਹੀ ਬਣਿਆ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ।
ਅੱਧ ਖਿੜੇ ਫੁੱਲ ਮਾਤਾ ਟਾਹਣੀ ਨਾਲੋਂ ਭੋਰ ਲਏ, ਕਿਵੇਂ ਦੱਸਾਂ ਗੱਲ ਆਇਆ ਕੰਧਾਂ ਤੇ ਮਖਦੂਮ ਕਹਿਣ ਤੇ।
ਸਤਿ ਸ੍ਰੀ ਅਕਾਲ।
ਇਸ ਪੜਾਅ ਤੇ ਗੁਰ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਇਹ ਮਹਾਨ ਜੋ ਨਗਰ ਕੀਰਤਨ ਹੈ, ਸਤਿਗੁਰੂ ਜੀ ਦੀ ਸੇਵਾ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਏ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਿਰਪਾ ਕਰਨ, ਕੀਤੀ ਹੋਈ ਸੇਵਾ ਪ੍ਰਵਾਨ ਕਰਨ। ਪਾਲਕੀ ਸਾਹਿਬ ਨੂੰ ਗੁਰੂ ਜੀ ਨੂੰ ਨਮਸਕਾਰ ਕਰਕੇ ਭੋਜਨ ਪ੍ਰਸ਼ਾਦਾ ਛਕ ਕੇ ਫਿਰ ਆਪਾਂ ਇੱਥੋਂ ਅੱਗੇ ਮਾਰਗ ਨੂੰ ਚੱਲਾਂਗੇ। ਹਾਂ।
ਲੋ ਜੀ, ਪ੍ਰਸ਼ਾਦਾ ਛਕਦੀ ਹੋਈ ਸੰਗਤ ਸਾਰੀ। ਇੱਧਰ ਆ ਜਾਓ ਜੀ, ਇੱਧਰਲੀ ਲਾਈਨ 'ਚ, ਇੱਧਰਲੀ ਲਾਈਨ 'ਚ। ਉਹ 3 ਨੰਬਰ, 4 ਨੰਬਰ ਲਾਈਨ 'ਚ ਜਾਓ ਜੀ।
ਇੱਧਰ ਫੜਾ ਦਿਓ ਜੂਠੇ ਬਰਤਨ।
ਉੱਧਰ ਚਲੋ ਮਾਤਾ ਜੀ, ਇੱਧਰ ਚਲੋ ਜੀ, ਇੱਧਰ ਆਓ, ਲਾਈਨ 'ਚ ਜਾਓ ਸਿਰੇ ਵਾਲੀ 'ਚ। ਇੱਧਰ ਜੋ ਜਾਂਦੇ ਆ, ਆ ਜਾਓ, ਆ ਜਾਓ ਵੀਰੇ। ਉਹ 4 ਨੰਬਰ, ਉਹ ਲਾਸਟ ਵਾਲੀ ਲਾਈਨ 'ਚ ਜਾਓ ਵੀਰੇ। ਹਾਲ ਸਾਰਾ ਹੀ ਵਿਹਲਾ ਪਿਆ ਇੱਧਰ। ਵਾਹਿਗੁਰੂ ਜੀ, ਇੱਧਰ ਆਓ ਜੀ, ਇੱਧਰ। ਕਿੱਥੇ ਮੱਥਾ ਤਾਂ ਟੇਕਣਗੇ। ਹਾਂ, ਇੰਨਾ ਕੀ ਹੁੰਦਾ ਵਾ। अरे रुक जाओ, गाड़ी आ रहा है उधर। ਨਾ ਬਸ ਉਰੇ ਹੀ ਖੜ ਜਾਣਾ। ਹੈਗੇ ਆ ਮੁਲਾਜ਼ਮ। ਚਲੋ ਵਾਹਿਗੁਰੂ ਜੀ, ਚਲੋ ਚਲੋ ਵੀਰੇ। ਉਹਨਾਂ ਰੋਕਤੀ ਸੰਗਤ, ਚਲੋ। ਲੋ ਜੀ ਬਾਈ, ਸੇਵਾਦਾਰ ਆਪਣੇ ਜਿਹੜਾ ਅਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਆਇਆ ਵਾ, ਉਹ ਸੇਵਾ ਆਈ ਹੋਈ ਆ ਤੇ ਰਾਤ ਹੀ ਹੋ ਗਈ ਨਗਰ ਕੀਰਤਨ ਨੂੰ, ਹੁਣ ਪਹੁੰਚਿਆ ਟੱਬੇ ਦੇ ਪੁਲ ਤੇ। ਚਲੋ ਜੀ, ਤੁਹਾਨੂੰ ਕਰਾਉਂਦੇ ਆ ਦਰਸ਼ਨ। ਚਲੋ ਚਲੋ ਵਾਹਿਗੁਰੂ।
ਲੱਗੇ ਆ।
ਥੋੜਾ ਗਾਂਹ ਨੂੰ ਹੋ ਜਾ, ਇੱਥੇ ਹੀ ਖੜ ਜਾ ਫਿਰ।
ਸੱਚਖੰਡ ਦੀ ਕਲਮ ਹੱਥ ਤੇਰੇ, ਸੋਹਣੇ ਸੋਹਣੇ ਲੇਖ ਲਿਖਦੇ। ਸੱਚਖੰਡ ਦੀ ਕਲਮ ਹੱਥ ਤੇਰੇ, ਸੋਹਣੇ ਸੋਹਣੇ ਲੇਖ ਲਿਖਦੇ। ਸੱਚਖੰਡ ਦੀ ਕਲਮ ਹੱਥ ਤੇਰੇ, ਸੋਹਣੇ ਸੋਹਣੇ ਲੇਖ ਲਿਖਦੇ। ਸੋਹਣੇ ਸੋਹਣੇ ਲੇਖ ਲਿਖਦੇ।
ਆਏ ਆਂ ਗੁਰੂ ਜੀ ਅਸੀਂ ਬੱਧੇ ਹੋਏ ਪ੍ਰੇਮ। ਆਏ ਆਂ ਗੁਰੂ ਜੀ ਅਸੀਂ ਬੱਧੇ ਹੋਏ ਪ੍ਰੇਮ ਦੇ।
ਆਏ ਆਂ ਗੁਰੂ ਜੀ ਅਸੀਂ ਬੱਧੇ ਹੋਏ ਪ੍ਰੇਮ ਦੇ। ਆਏ ਆਂ ਗੁਰੂ ਜੀ ਅਸੀਂ ਬੱਧੇ ਹੋਏ ਪ੍ਰੇਮ ਦੇ।
ਬੋਲੇ ਸੋ ਨਿਹਾਲ।
ਹਰੀ ਹੀਰਾ ਰਾਮ। ਜਾਣ ਕੇ ਬਾਅਦ।
ਬਸ ਚੱਲਣ ਦੇ। ਚਲੋ ਚਲੋ ਵਾਹਿਗੁਰੂ, ਚਲੋ ਜੀ, ਚਲੋ ਵਾਹਿਗੁਰੂ ਜੀ। ਉਹ ਸਾਈਡ ਤੇ ਹੋ ਜਾ ਤੁਸੀਂ, ਸਾਈਡ ਤੇ ਇੱਧਰ ਹੋਵੋ ਯਾਰ। ਇੱਧਰ ਇੱਧਰ। ਵਾਹਿਗੁਰੂ ਸੱਚਾ ਪਾਤਸ਼ਾਹ। ਟਿੱਬੇ ਦੇ ਪੁਲ ਤੇ ਅੱਜ ਰਾਤ ਹੋ ਗਈ ਨਗਰ ਕੀਰਤਨ ਨੂੰ। ਟਾਈਮ ਕਿੰਨਾ ਹੋਇਆ? ਟਾਈਮ ਕਿੰਨਾ ਹੋਇਆ? 7:30 ਹੋ ਗਏ ਜੀ ਅੱਜ ਟਿੱਬੇ ਦੇ ਪੁਲ ਤੇ ਆਪਾਂ ਨੂੰ। ਤੇ ਆਪਾਂ ਹੁਣ ਦਰਸ਼ਨ ਕਰਾਉਂਦੇ ਆ ਨਗਰ ਕੀਰਤਨ ਦੇ, ਜਿਹੜਾ ਅਨੰਦਪੁਰ ਸਾਹਿਬ ਤੋਂ ਮਹਿਤੀਆਣਾ ਸਾਹਿਬ ਤੱਕ ਜਾਂਦਾ ਹੁੰਦਾ ਵਾ। ਕਰੋ ਜੀ ਦਰਸ਼ਨ। ਐਮਰਜੈਂਸੀ ਆ ਕੋਈ ਕਿ ਉਹ ਦੂਜੇ ਹੀ ਆ? ਮਾਰੀ ਚੱਲਣ ਦੋ, ਕੋਈ ਗੱਲ ਨਹੀਂ। ਮਾੜਾ ਜਿਹਾ ਗਾਂਹ ਨੂੰ ਲਵਾ ਦਿੰਦੇ ਇਹਨਾਂ ਨੂੰ। ਲਿਆ ਉਰੇ, ਇੱਕੋ ਬੰਦੇ ਗਾਂਹ ਵੀ ਖੜੇ ਨੇ ਮੇਰੇ।
ਬੰਦ ਬੰਦ ਤੂੰ ਜਲਾਦਾ ਕੱਟ ਮੇਰਾ, ਚੜ੍ਹਦੇ ਖਾ ਗਿਆ ਭੁਲੇਖਾ ਆਪੇ ਤੇਰਾ, ਤੂੰ ਉਂਗਲੀ ਦਾ ਜੋੜ।
ਹੋ ਜਾ, ਹੋ ਜਾ, ਲੰਬਾ ਹੋ ਜਾ।
ਬੰਦ ਬੰਦ ਤੂੰ। ਤੈਨੂੰ ਆਖਿਆ ਸੀ ਹਾਕਮਾਂ ਨੇ ਮੱਖਣਾ, ਸਾਰੇ ਜੋੜਾਂ ਦਾ।
ਭਟਕੇ ਲੋਕਾਂ ਨੂੰ ਜੀਵਨ ਦਾ ਰਸਤਾ ਦੱਸਦਾ ਸੀ। ਜੀਵਨ ਦਾ ਰਸਤਾ ਦੱਸਦਾ ਸੀ, ਜੀਵਨ ਦਾ ਰਸਤਾ ਦੱਸਦਾ ਸੀ। ਇਹ ਪਿਤਾ ਆਪਣਾ ਦੇਸ਼ ਲਈ,
ਯਾਰ ਕੰਨੂ ਫੜਦੇ ਆ।
ਪਿਤਾ ਆਪਣਾ ਦੇਸ਼ ਲਈ ਕੁਰਬਾਨ ਕਰਾ ਕੇ ਤੁਰ ਚੱਲਿਆ, ਚੱਲਿਆ, ਤੁਰ ਚੱਲਿਆ। ਤੇਰਾ ਹੀ ਵਿਖੜੇ ਰਾਹਾਂ ਦਾ।